ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇ ਕਿਹੜੀ ਜਗ੍ਹਾ ਤੋਂ ਆਉਂਦੇ ਆ ਜੀ ਤੁਸੀਂ?
ਆਪਾਂ ਗੁਰਦਾਸਪੁਰ ਏਰੀਆ ਤੋਂ ਆਉਂਦੇ ਵੀਰ ਜੀ। ਅੱਛਾ। ਪਥਨਾਵਾਲ ਪਿੰਡ ਆ ਸਾਡਾ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਜੀ ਇੱਥੇ ਜਦੋਂ ਮੈਂ ਲਗਾਤਾਰ ਤੁਹਾਨੂੰ ਆਉਂਦਿਆਂ ਨੂੰ ਜਾਂ?
ਸਾਨੂੰ 2 ਸਾਲ ਹੋ ਗਏ ਵੀਰ ਜੀ ਆਉਂਦਿਆਂ ਨੂੰ।
ਮਤਲਬ ਕਿ ਕਿਸ ਗੱਲ ਤੋਂ ਜਿੱਦਾਂ ਸ਼ੁਰੂ ਹੋਏ ਸੀਗੇ ਤੁਸੀਂ, ਮਤਲਬ ਜਿੱਦਾਂ ਪਤਾ ਕਿੱਦਾਂ ਲੱਗਾ ਜੀ ਤੁਹਾਨੂੰ ਇੱਥੇ ਬਾਰੇ ਵੀ ਇੱਥੇ ਚੁਪਹਿਰਾ ਸਾਹਿਬ ਲੱਗਦਾ?
ਵਾਹਿਗੁਰੂ ਜੀ, ਸਾਡੇ ਨਾ ਘਰ ਤੋਂ ਆਉਂਦੇ ਹੁੰਦੇ ਸੀ। ਪਹਿਲਾਂ ਮੈਨੂੰ ਇਸ ਚੀਜ਼ ਦਾ ਨਹੀਂ ਸੀ ਨੌਲੇਜ ਹੈ ਕੁਛ ਵੀ ਹੈਗੀ।
ਹਸਬੈਂਡ ਆਉਂਦੇ ਹੁੰਦੇ?
ਨਹੀਂ ਨਹੀਂ, ਮੇਰੇ ਮੰਮਾ ਜੀ ਆਉਂਦੇ ਸੀਗੇ।
ਠੀਕ ਹੈ।
ਉਹਨਾਂ ਤੋਂ ਸਾਡੇ ਕਾਦੀਆਂ ਤੋਂ ਸੰਗਤ ਆਉਂਦੀ ਪੇਕਿਆਂ ਵਾਲੇ ਪਾਸਿਓਂ।
ਠੀਕ ਹੈ ਜੀ।
ਤੇ ਮੈਂ ਉਹਨਾਂ ਨਾਲ ਇੱਕ ਵਾਰੀ ਆਈ ਸੀਗੀ ਤੇ ਮੇਰੇ ਨਾ ਹਸਬੈਂਡ ਦੇ ਬਾਹਰ ਪੇਪਰ ਲਾਏ ਹੋਏ ਸੀ ਤੇ ਸਾਨੂੰ ਅਪਾਇੰਟਮੈਂਟ ਨਹੀਂ ਸੀ ਮਿਲਦੀ ਹੈਗੀ।
ਠੀਕ ਹੈ ਜੀ।
ਮੈਂ ਇੱਕ ਚੁਪਹਿਰਾ ਕੱਟਿਆ ਸੀ, ਦੂਸਰੇ ਚੁਪਹਿਰੇ ਤੇ ਆਈ ਤੇ ਰੱਬ ਵੱਲੋਂ ਸਾਨੂੰ ਅਪਾਇੰਟਮੈਂਟ ਮਿਲ ਗਈ। ਉਸ ਦਿਨ ਤੋਂ ਲੈ ਕੇ ਮੈਂ ਹੁਣ ਤੱਕ ਆਉਂਦੀ ਪਈ ਹਾਂ। ਫਿਰ ਮੇਰੇ ਹਸਬੈਂਡ ਬਾਹਰ ਚਲੇ ਗਏ। ਬਾਹਰ ਜਾ ਕੇ ਸਾਡੇ ਪਹਿਲਾਂ ਕੰਮ ਨਹੀਂ ਸੀ ਮਿਲਦਾ ਹੈਗਾ। ਕੰਮ ਕੀ ਮਿਲਦਾ, ਮੈਂ ਚੁਪਹਿਰਾ ਲਗਾਤਾਰ ਹੀ ਆਉਂਦੀ ਰਹੀ। ਇੱਕ ਦਿਨ ਮੈਂ ਇੱਥੇ ਅਰਦਾਸ ਕਰਵਾਈ ਆਣ ਕੇ, ਅਰਦਾਸ ਕਰਵਾ ਕੇ ਮੈਂ ਹਜੇ ਵੇਰਕੇ ਚੌਂਕ 'ਚ ਨਹੀਂ ਪਹੁੰਚੀ ਵਾਪਸੀ 'ਚ ਚੁਪਹਿਰਾ ਕੱਟ ਕੇ, ਮੈਨੂੰ ਉੱਥੇ ਜਾ ਕੇ ਫੋਨ ਆ ਗਿਆ ਕਿ ਮੈਨੂੰ ਕੰਮ ਮਿਲ ਗਿਆ। ਉਸ ਦਿਨ ਤੋਂ ਮੇਰੇ ਇੱਦਾਂ ਦਾ ਵਿਸ਼ਵਾਸ ਬੱਝਾ ਕਿ ਮੈਂ ਉਦੋਂ ਤੋਂ ਲਗਾਤਾਰ ਹੀ ਆ ਰਹੀ। ਕਦੇ ਹੈ ਮਜਬੂਰੀ ਹੋਵੇ ਤਾਂ ਨਹੀਂ ਆ ਸਕਦੀ। ਮੈਂ ਆਪਣੇ ਬੱਚੇ ਨੂੰ ਡੇਲੀ ਲੈ ਕੇ ਆਉਂਦੀ। ਮੇਰੇ ਬੱਚੇ ਦੀ ਥੋੜ੍ਹੀ ਪ੍ਰੋਬਲਮ ਸੀਗੀ, ਉਹ ਪਰਮਾਤਮਾ ਦੀ ਕਿਰਪਾ ਨਾਲ ਹੌਲੀ ਹੌਲੀ ਠੀਕ ਹੋ ਰਹੀ ਹੈ। ਮੈਨੂੰ ਇਸ ਦਰ ਤੋਂ ਬੜਾ ਕੁਛ ਮਿਲਿਆ ਹੋਇਆ ਵਾ।
ਮੈਂ ਤਾਂ ਕਰਕੇ ਮਨ ਤੁਹਾਡਾ ਏਦਾਂ ਪੱਕਾ ਹੀ ਬੱਝਾ।
ਹਾਂਜੀ, ਹਾਂਜੀ, ਹਾਂਜੀ। ਸਾਡੇ ਇਹ ਵੀ ਚਾਚੀ ਜੀ ਹੈ, ਇਹ ਵੀ ਬੜੇ ਚਿਰਾਂ ਤੋਂ ਆਉਂਦੇ ਪਏ ਆ। ਇਹਨਾਂ ਦੇ ਬੱਚੇ ਬਾਹਰ ਗਏ ਹੋਏ ਆ, ਪਰ ਪਰਮਾਤਮਾ ਦੀ ਕਿਰਪਾ ਨਾਲ ਹੀ ਹੋਇਆ ਸਭ ਕੁਛ ਹੋਇਆ ਜੋ ਕੁਛ ਵੀ ਹੈ।
ਠੀਕ ਹੈ ਜੀ। ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੁਣ ਜਿੱਦਾਂ ਮਤਲਬ ਵੀਰ ਜੀ ਕਿਹੜੀ ਜਗ੍ਹਾ ਆ?
ਉਹ ਪਹਿਲਾਂ ਇਟਲੀ ਸੀਗੇ, ਹੁਣ ਪੁਰਤਗਾਲ। ਪੁਰਤਗਾਲ ਮਹਾਰਾਜ ਦੀ ਕਿਰਪਾ ਨਾਲ 5 ਮਹੀਨੇ ਚ ਪੱਕੇ ਹੋ ਗਏ ਆ।
5 ਮਹੀਨੇ?
ਹਾਂਜੀ, ਹਾਂਜੀ।
ਚਲੋ ਮਹਾਰਾਜ, ਇਹ ਫਿਰ ਇਦਾਂ ਵੀ ਜਦੋਂ ਜੇ ਵਿਸ਼ਵਾਸ ਹੈ ਸਾਰਾ ਕੁਝ ਹੈ, ਜੇ ਵਿਸ਼ਵਾਸ ਹੈ ਨਹੀਂਗਾ ਫੇਰ ਤੇ ਕੁਝ ਵੀ ਨਹੀਂ ਹੈਗਾ।
ਵਾਹਿਗੁਰੂ ਜੀ, ਸਾਨੂੰ ਨਾ ਉਮੀਦ ਹੀ ਨਹੀਂ ਸੀ ਹੈਗੀ ਕਿ ਇੰਨੀ ਛੇਤੀ ਪੇਪਰ ਮਿਲ ਜਾਣਗੇ, ਇੰਨੀ ਛੇਤੀ ਕਾਰਡ ਮਿਲ ਜਾਏਗਾ। ਆਪਾਂ ਕਿ ਮਤਲਬ ਬਸ ਗੁਰੂ ਘਰ ਦੀ ਕਿਰਪਾ ਨਾਲ ਹੀ ਸਾਨੂੰ ਇੰਨਾ ਕੁਛ ਮਿਲਿਆ ਵਾ। ਸਾਨੂੰ ਲੋਕੀ ਕਹਿੰਦੇ ਸਾਲ ਹੋ ਜਾਂਦਾ ਪੱਕੇ ਹੁੰਦਿਆਂ, 1.5 ਸਾਲ ਲੱਗ ਜਾਂਦਾ ਵਾ। ਸਾਨੂੰ ਕਿ ਮਤਲਬ ਜਿੱਦਣ ਦੇ ਪੇਪਰ ਆ ਗਏ, ਸਾਨੂੰ ਤਾਂ ਵੀ ਯਕੀਨ ਨਹੀਂ ਹੁੰਦਾ ਪਿਆ ਹੈਗਾ। ਮੇਰੇ ਹਸਬੈਂਡ ਹੈ, ਉਹ ਕਦੇ ਕਿਸੇ ਦੀ ਚੀਜ਼ ਤੇ ਜਲਦੀ ਕਿਤੇ ਵਿਸ਼ਵਾਸ ਨਹੀਂ ਕਰਦੇ। ਇਸ ਦਰ ਤੇ ਮੈਨੂੰ ਆਉਣ ਲੱਗਿਆ ਕਦੇ ਨਹੀਂ ਰੋਕਦੇ ਹੈਗੇ ਕਿ ਜਾਂ ਨਹੀਂ ਆਉਣਾ ਜਾਂ ਨਹੀਂ। ਉਹ ਹਰ ਵਾਰੀ ਉਹਨਾਂ ਨੂੰ ਪਤਾ ਹੁੰਦਾ ਕਿ ਐਤਵਾਰ ਦੇ ਐਤਵਾਰ ਇਹਨਾਂ ਨੇ ਉੱਥੇ ਜਾਣਾ ਹੀ ਜਾਣਾ।
ਚਲੋ ਮਹਾਰਾਜ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਹੋਰ ਤਰੱਕੀਆਂ ਬਖਸ਼ਣ ਤੇ ਵਧੀਆ ਤੁਸੀਂ ਜਿੱਦਾਂ ਵੀਰ ਦੀ ਵੀ ਸੋਚ ਵਧੀਆ ਹੈ ਵੀ ਰੱਬ ਵਾਲੇ ਪਾਸੇ ਜਾਣ ਤੋਂ ਤੇ ਕਦੇ ਵੀ ਨਹੀਂ ਰੋਕਣਾ ਚਾਹੀਦਾ। ਹਾਂ, ਜੇ ਕੋਈ ਹੋਰ ਬੰਦਾ ਕਿਤੇ ਉਦਾਂ ਦੇਖ ਲਓ ਵੀ ਸ਼ਿਮਲੇ ਕੋਈ ਘੁੰਮਣ ਚਲ ਗਿਆ, ਕੋਈ ਕਿਤੇ ਘੁੰਮਣ ਚਲ ਗਿਆ ਹਨਾ, ਉਹਦੇ ਲਈ ਸਾਡੇ ਤੋਂ ਸਮਾਂ ਹੈਗਾ। ਰੱਬ ਵਾਲੇ ਪਾਸੇ ਵੀ ਉਹੀ ਆਉਂਦਾ ਜਿਹਨੂੰ ਪ੍ਰਮਾਤਮਾ ਆਪ ਸੱਦਦਾ ਹੈ।
ਹਾਂਜੀ, ਹਾਂਜੀ, ਆਹ ਤੇ ਗੱਲ ਹੈਗੀ। ਵਾਹਿਗੁਰੂ ਜੀ, ਇਹਨਾਂ ਨੂੰ ਪੁੱਛ ਲਓ, ਮੇਰਾ ਨਾ ਬੱਚਾ ਛੋਟਾ ਸੀ, 3 ਦਿਨਾਂ ਦਾ ਸੀਗਾ, ਕਿ ਡਾਕਟਰ ਵੀ ਉਮੀਦ ਛੱਡ ਗਏ ਸੀਗੇ, ਕਹਿੰਦੇ ਕਿ ਨਹੀਂ ਹੋ ਸਕਦਾ ਕੁਛ ਵੀ, ਮਤਲਬ ਇਸ ਉਮੀਦ ਨਹੀਂ ਹੈ ਕਿ ਕੁਛ ਵੀ। ਮੈਂ ਸਿਰਫ ਪਰਮਾਤਮਾ ਤੇ ਵਿਸ਼ਵਾਸ ਨਾਲ ਹੀ ਨਾ ਮੇਰਾ ਬੱਚਾ ਨਾ ਹੁਣ ਤੱਕ ਏਦਾਂ ਸਹੀ ਹੈ।
ਵਾਹ।